ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
To you.
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਨਾ ਜਿਹੜਾ ਵਲੌਗ ਆ ਕਾਫੀ ਦਿਨਾਂ ਬਾਅਦ ਆਇਆ ਆ ਤੇ ਮੈਂ ਤੁਹਾਡੇ ਨਾਲ ਆਪਣੇ ਬੇਟੇ ਦੇ ਬਰਥਡੇ ਦੇ ਆ ਜਿਹੜਾ ਵਲੌਗ ਆ ਉਹ ਸ਼ੇਅਰ ਕਰਨ ਲੱਗੀ ਆ। ਬਰਥਡੇ ਤੇ ਜਿਹੜਾ ਕਾਫੀ ਦਿਨ ਪਹਿਲਾਂ ਸੀਗਾ, ਬਟ ਕਿਸੇ ਕਾਰਨ ਮੇਰੇ ਕੋ ਵਲੌਗ ਜਿਹੜਾ ਉਹ ਐਡਿਟ ਨਹੀਂ ਹੋਇਆ, ਇਸ ਕਰਕੇ ਮੈਂ ਜਿਹੜਾ ਆ ਉਹ ਕੋਈ ਵੀ ਵੀਡੀਓ ਜਿਹੜੀ ਸੀਗੀ ਉਹ ਅਪਲੋਡ ਨਹੀਂ ਕੀਤੀ ਸੀਗੀ। ਸੋ ਅੱਜ ਜਿਹੜਾ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਤੇ ਸਭ ਤੋਂ ਪਹਿਲਾਂ ਅਸੀਂ ਜਦੋਂ ਉਹਦਾ ਬਰਥਡੇ ਸੀ ਨਾ, ਤੇ ਰਾਤ ਦੇ ਬਾਰਾਂ ਵਜੇ ਜਿਹੜਾ ਆ ਉਹਦੇ ਬ੍ਰਦਰ ਨੇ, ਮਤਲਬ ਕਿ ਮੇਰੇ ਵੱਡੇ ਬੇਟੇ ਨੇ ਉਹਨੂੰ ਸਰਪ੍ਰਾਈਜ਼ ਦਿੱਤਾ ਸੀਗਾ। ਸੋ ਅਸੀਂ ਰਾਤ ਨੂੰ ਕੇਕ ਕੱਟਿਆ ਸੀਗਾ। ਅੱਜ ਕੱਲ੍ਹ ਤੁਹਾਨੂੰ ਪਤਾ ਬੱਚਿਆਂ ਨੂੰ ਚਾਅ ਹੁੰਦਾ ਆ ਕਿ ਜਦੋਂ ਜਿਸ ਦਿਨ ਬਰਥਡੇ ਹੁੰਦਾ ਨਾ, ਉਸ ਤੋਂ ਪਹਿਲਾਂ ਜਦੋਂ ਰਾਤ ਨੂੰ ਬਾਰਾਂ ਵੱਜਦੇ ਆ ਤੇ ਉਦੋਂ ਜਿਹੜਾ ਆ ਬੱਚੇ ਕੇਕ ਕੱਟਣਾ ਜਿਹੜਾ ਪਸੰਦ ਕਰਦੇ ਆ, ਸਰਪ੍ਰਾਈਜ਼ ਦਿੰਦੇ ਆ। ਸੋ ਅਸੀਂ ਵੀ ਸੋਚਿਆ ਸੀਗਾ ਕਿ ਅਸੀਂ ਰਾਤ ਨੂੰ ਹੀ ਜਿਹੜਾ ਆ ਇਹੀ ਮਤਲਬ ਕਿ ਸੈਲੀਬ੍ਰੇਸ਼ਨ ਕਰਾਂਗੇ। ਉਸ ਦਿਨ ਸੈਚਰਡੇ ਨਾਈਟ ਸੀ, ਸੰਡੇ ਨੂੰ ਪਵਨ ਦਾ ਬਰਥਡੇ ਸੀ ਤੇ ਇਹ ਸੈਚਰਡੇ ਨਾਈਟ ਆ, ਰਾਤ ਦਾ ਟਾਈਮ ਆ, ਮਿਡ ਨਾਈਟ ਆ, ਮਤਲਬ ਕਿ ਸੰਡੇ ਤੇ ਸੈਚਰਡੇ ਦੀ ਜਿਹੜੀ ਵਿਚਕਾਰ ਦਾ ਦਿਨ ਆ, ਰਾਤ ਦਾ ਟਾਈਮ ਸੀਗਾ। ਸੋ ਅਰਸ਼ ਨੇ ਉਹਨੂੰ ਜਿਹੜਾ ਆ ਉਹ ਇੱਕ ਕਿੱਟ ਗਿਫਟ ਕੀਤੀ ਸੀਗੀ। ਸੋ ਇਹ ਹੁਣ ਨੈਕਸਟ ਡੇ ਮਾਰਨਿੰਗ ਟਾਈਮ, ਅਸੀਂ ਪਹਿਲਾਂ ਸੋਚਿਆ ਸੀਗਾ ਕਿ ਅਸੀਂ ਬਰਥਡੇ ਨਹੀਂ ਸੈਲੀਬ੍ਰੇਟ ਕਰਾਂਗੇ, ਬਟ ਬਾਅਦ ਚ ਅਚਾਨਕ ਜਿਹੜਾ ਸਾਡਾ ਪ੍ਰੋਗਰਾਮ ਬਣ ਗਿਆ। ਮੇਰੀ ਕੋਈ ਤਿਆਰੀ ਨਹੀਂ ਸੀਗੀ ਤੇ ਕੋਈ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀਗਾ। ਮੈਂ ਜਿਹੜਾ ਆ ਉਹ ਮਤਲਬ ਕਿ ਮੇਰੀ ਜਿਹੜੀ ਸਿਸਟਰ ਇਨ ਲਾਅ ਸੀ, ਉਹ ਕਹਿੰਦੇ ਸੀ ਅਸੀਂ ਟਿੱਕੀਆਂ ਖਾਣੀਆਂ ਆ। ਛੋਟਾ ਜਿਹਾ ਹੀ ਅਸੀਂ ਫੰਕਸ਼ਨ ਕੀਤਾ ਸੀਗਾ, ਮਤਲਬ ਕਿ ਆਪਣੇ ਘਰ ਦੇ ਮੈਂਬਰਾਂ ਦੇ ਨਾਲ ਹੀ। ਤੇ ਫਿਰ ਮੈਂ ਜਿਹੜਾ ਆ ਤਿਆਰੀ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਮੈਂ ਜਿਹੜੇ ਆਲੂ ਉਬਲਣ ਵਾਸਤੇ ਰੱਖ ਦਿੱਤੇ ਸੀਗੇ। ਫਿਰ ਮੈਂ ਜਿਹੜਾ ਆ ਉਹ ਇਮਲੀ ਜਿਹੜੀ ਭਿਉਂ ਕੇ ਰੱਖ ਦਿੱਤੀ ਸੀਗੀ, ਕਿਉਂਕਿ ਮਿੱਠੀ ਚਟਨੀ ਬਣਾਉਣੀ ਸੀਗੀ। ਸੋ ਇਮਲੀ ਜਿਹੜੀ ਭਿੱਜ ਗਈ ਸੀ, ਉਹਦਾ ਮੈਂ ਜਿਹੜਾ ਸਾਰਾ ਪਲਪ ਕੱਢ ਕੇ ਉਹਨੂੰ ਫਿਰ ਇੱਕ ਪਤੀਲੇ ਵਿੱਚ ਕੱਢ ਲਿਆ ਤੇ ਉਹਦੀ ਜਿਹੜੀ ਚਟਨੀ ਆ ਉਹ ਬਣਨ ਵਾਸਤੇ ਰੱਖ ਦਿੱਤੀ। ਜਿਹੜੀ ਇਮਲੀ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ ਆ ਉਹ ਮੈਂ ਆਪਣੇ ਚੈਨਲ ਦੇ ਉੱਤੇ ਸ਼ੇਅਰ ਕੀਤੀ ਹੋਈ ਆ, ਤੁਸੀਂ ਉੱਥੇ ਵੀ ਵੇਖ ਸਕਦੇ ਹੋ। ਸੋ ਪਹਿਲਾਂ ਮੈਂ ਜਿਹੜਾ ਪਲਪ ਕੱਢ ਲਿਆ ਤੇ ਜਿੰਨਾ ਮੈਨੂੰ ਪਾਣੀ ਚਾਹੀਦਾ ਸੀਗਾ ਨਾ, ਮੈਂ ਪਾਣੀ ਪਾ ਲਿਆ ਆ ਤੇ ਜਿਹੜਾ ਗੁੜ ਆ ਨਾ ਉਹ ਵੀ ਮੈਂ ਵਿੱਚ ਪਾ ਦਿੱਤਾ ਆ। ਮੈਂ ਕਦੀ ਵੀ ਮੇਜ਼ਰਮੈਂਟ ਦੇ ਨਾਲ ਗੁੜ ਨਹੀਂ ਪਾਉਂਦੀ ਹੁੰਦੀ, ਮੈਂ ਅੰਦਾਜ਼ੇ ਦੇ ਨਾਲ ਹੀ ਜਿਹੜਾ ਗੁੜ ਪਾ ਦਿੰਦੀ ਆ। ਵੈਸੇ ਕਹਿੰਦੇ ਆ ਕਿ ਜਿੰਨੀ ਇਮਲੀ ਹੋਵੇ ਨਾ ਓਨਾ ਹੀ ਗੁੜ ਪਾ ਲਈਦਾ ਆ।
ਬਾਅਦ ਵਿੱਚ ਟੇਸਟ ਕਰਕੇ ਵੇਖ ਲਈਦਾ, ਜੇ ਮਿੱਠਾ ਘੱਟ ਲੱਗੇ ਜਾਂ ਜ਼ਿਆਦਾ ਤੁਹਾਨੂੰ ਖੱਟੀ ਲੱਗੇ, ਮਿੱਠਾ ਹੋਰ ਪਾ ਲਓ। ਮਤਲਬ ਕਿ ਟੇਸਟ ਕਰਕੇ ਫਿਰ ਮੈਂ ਉਹਦੇ ਅਕੋਰਡਿੰਗ ਜਿਹੜਾ ਮਿੱਠਾ ਜਿਹੜਾ ਐਡਜਸਟ ਕਰ ਲੈਂਦੀ ਹੁੰਦੀ ਆ। ਤੇ ਇਮਲੀ ਦੀ ਚਟਨੀ ਜਿਹੜੀ ਖੱਟੀ ਮਿੱਠੀ ਉਹ ਬਣਨ ਵਾਸਤੇ ਰੱਖ ਦਿੱਤੀ ਆ ਤੇ ਇੱਧਰ ਮੈਂ ਫਟਾਫਟ ਗ੍ਰੀਨ ਚਟਨੀ ਬਣਾ ਲੈਣੀ ਆ। ਮੈਂ ਨਾ ਪੂਦਨਾ ਸੁਕਾ ਕੇ ਰੱਖਿਆ ਹੋਇਆ ਸੀ, ਉਹ ਵੀ ਵਿੱਚ ਪਾ ਦਿੱਤਾ, ਕਾਫੀ ਸਾਰਾ ਧਨੀਆ ਪਾ ਦਿੱਤਾ, ਅਦਰਕ ਪਾ ਦਿੱਤਾ, ਫਿਰ ਹਰੀ ਮਿਰਚ ਪਾ ਦਿੱਤੀ, ਨਾਲ ਜੀਰਾ ਪਾ ਕੇ ਨਮਕ ਤੇ ਗਰਮ ਮਸਾਲਾ ਪਾ ਦਿੱਤਾ ਤੇ ਉਹਦੇ ਉੱਪਰ ਨਿਚੋੜ ਦਿੱਤਾ ਨਿੰਬੂ ਦਾ ਰਸ ਤੇ ਥੋੜੀ ਜਿਹੀ ਮੈਂ ਬਰਫ਼ ਪਾ ਦਿੱਤੀ ਆ। ਜਦੋਂ ਅਸੀਂ ਬਰਫ਼ ਪਾ ਦਿੰਦੇ ਆ ਨਾ ਚਟਨੀ ਦੇ ਵਿੱਚ, ਜਦੋਂ ਇਹਨੂੰ ਗ੍ਰਾਈਂਡ ਕਰਦੇ ਆ, ਕਈ ਵਾਰੀ ਮਿਕਸੀ ਜਿਹੜੀ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਆ ਨਾ, ਉਹਦੇ ਨਾਲ ਜਿਹੜਾ ਚਟਨੀ ਦਾ ਕਲਰ ਆ ਨਾ, ਉਹ ਜਿਹੜਾ ਆ ਉਹ ਮਤਲਬ ਕਿ ਜ਼ਿਆਦਾ ਚਿੱਟਾ ਚਿੱਟਾ ਜਿਹਾ ਨਹੀਂ ਹੁੰਦਾ, ਮਤਲਬ ਕਿ ਐਜ਼ it ਹੀ ਰਹਿੰਦਾ ਆ। ਸੋ ਇੱਧਰ ਜਿਹੜੀ ਆ ਉਹ ਮੇਰੀ ਗ੍ਰੀਨ ਚਟਨੀ ਵੀ ਬਣ ਕੇ ਤਿਆਰ ਹੋ ਗਈ ਆ। ਸੋ ਇਸ ਤੋਂ ਬਾਅਦ ਮੈਂ ਇਹਨੂੰ ਕੱਢ ਲਾਂਗੀ ਇੱਕ ਡੂੰਘੇ ਵਿੱਚ। ਸਭ ਤੋਂ ਪਹਿਲਾਂ ਮੈਂ ਜਿਹੜੀਆਂ ਉਹ ਚਟਨੀਆਂ ਬਣਾਉਣੀਆਂ ਆ, ਜਿੰਨੀ ਦੇਰ ਆਲੂ ਉਬਲਦੇ ਪਏ ਆ ਨਾ, ਉਨੀ ਦੇਰ ਮੈਂ ਸਾਰੀ ਤਿਆਰੀ ਜਿਹੜੀ ਆ ਉਹ ਕਰਕੇ ਰੱਖ ਲੈਣੀ ਆ ਮੇਨ ਜਿਹੜੀ ਆ। ਹੁਣ ਮੈਂ ਲਿਆ ਆ ਦਹੀਂ ਤੇ ਦਹੀਂ ਜਿਹੜਾ ਇਹਨੂੰ ਮੈਂ ਚੰਗੀ ਤਰ੍ਹਾਂ ਫੈਂਟ ਲਵਾਂਗੀ। ਮੈਂ ਜਿਹੜਾ ਦਹੀਂ ਥੋੜਾ ਜ਼ਿਆਦਾ ਲੱਗਦਾ ਪਿਆ ਸੀਗਾ, ਇਸ ਕਰਕੇ ਮੈਂ ਉਹਨੂੰ ਜਿਹੜਾ ਆ ਹਾਫ ਹਾਫ ਕਰ ਲਿਆ ਤੇ ਇਹਦੇ ਵਿੱਚ ਮੈਂ ਨਾ ਥੋੜੀ ਜਿਹੀ ਇਹਨੂੰ ਚੰਗੀ ਤਰ੍ਹਾਂ ਫੈਂਟ ਕੇ ਨਾ, ਮਤਲਬ ਕਿ ਬਿਲਕੁਲ ਸਮੂਥ ਕਰ ਲੈਣਾ ਆ। ਇਹਦੇ ਵਿੱਚ ਮੈਂ ਦੋ ਚਮਚ ਚੀਨੀ ਦੇ ਪਾ ਦਿੱਤੇ ਸੀ ਤੇ ਅੱਧਾ ਚਮਚ ਜਿਹੜਾ ਉਹ ਨਮਕ ਦਾ ਪਾ ਦਿੱਤਾ ਸੀਗਾ ਕਿ ਇਹਨਾਂ ਦਾ ਜਿਹੜਾ ਟੇਸਟ ਆ ਉਹ ਥੋੜਾ ਜਿਹਾ ਬੈਲੈਂਸ ਹੋ ਜਾਵੇ, ਵਧੀਆ ਟੇਸਟ ਆਉਂਦਾ ਆ। ਤੇ ਇਹਨੂੰ ਵੀ ਚੰਗੀ ਤਰ੍ਹਾਂ ਫੈਂਟ ਕੇ ਤੇ ਮੈਂ ਫਿਰ ਜਿਹੜਾ ਰੱਖ ਲਵਾਂਗੀ। ਤੇ ਮੇਰੀ ਜਿਹੜੀ ਗ੍ਰੀਨ ਚਟਨੀ ਆ ਤੇ ਜਿਹੜਾ ਦਹੀਂ ਆ, ਇਹ ਦੋਨੋਂ ਜਿਹੜੇ ਆ ਉਹ ਮਿੰਟਾਂ ਸਕਿੰਟਾਂ ਵਿੱਚ ਤਿਆਰ ਹੋ ਗਏ ਸੀਗੇ। ਤੇ ਉਧਰ ਜਿਹੜੀ ਆ ਮੇਰੀ ਕੀ ਕਹਿੰਦੇ ਉਹਨੂੰ, ਖੱਟੀ ਮਿੱਠੀ ਚਟਨੀ ਬਣਦੀ ਪਈ ਸੀ। ਮੈਂ ਨਾ ਦਹੀਂ ਵਿੱਚ ਥੋੜਾ ਜਿਹਾ ਪਾਣੀ ਪਾ ਦਿੱਤਾ ਸੀ ਕਿਉਂਕਿ ਮੈਨੂੰ ਨਾ ਦਹੀਂ ਜਿਹੜਾ ਬਹੁਤ ਹੀ ਸੰਘਣਾ ਲੱਗਦਾ ਪਿਆ ਸੀਗਾ। ਜਦੋਂ ਮੈਂ ਪਾਣੀ ਪਾਇਆ, ਮੈਨੂੰ ਐਵੇਂ ਲੱਗਾ ਕਿ ਪਤਲਾ ਹੋ ਗਿਆ, ਪਰ ਬਾਅਦ ਵਿੱਚ ਇਹ ਬਿਲਕੁਲ ਪਰਫੈਕਟ ਸੀਗਾ। ਉਧਰ ਜਿਹੜੀ ਆ ਮੇਰੀ ਖੱਟੀ ਮਿੱਠੀ ਚਟਨੀ ਆ, ਉਹ ਵੀ ਬਣ ਕੇ ਤਿਆਰ ਹੋ ਗਈ ਆ। ਮੈਂ ਸਾਰੀਆਂ ਚਟਨੀਆਂ ਤੇ ਦਹੀਂ ਨੂੰ ਇੱਕ ਭਾਂਡੇ ਵਿੱਚ, ਡੂੰਘਿਆਂ ਵਿੱਚ ਕੱਢ ਕੇ ਰੱਖ ਦਿੱਤੇ ਆ, ਸਰਵਿੰਗ ਬਾਉਲ ਵਿੱਚ ਕੱਢ ਕੇ ਰੱਖ ਦਿੱਤਾ ਆ ਕਿ ਜਦੋਂ ਮੈਂ ਮਤਲਬ ਕਿ ਟਿੱਕੀਆਂ ਬਣਾਉਣੀਆਂ ਆ ਤੇ ਜਦੋਂ ਮੈਂ ਇਹਨਾਂ ਨੂੰ ਸਰਵ ਕਰੂੰਗੀ ਤੇ ਮੈਨੂੰ ਦੁਬਾਰਾ ਜਿਹੜਾ ਆ ਉਹ ਪਾਉਣਾ ਨਾ ਪਵੇ। ਤੇ ਗ੍ਰੀਨ ਚਟਨੀ ਮੈਨੂੰ ਥੋੜੀ ਜਿਹੀ ਜ਼ਿਆਦਾ ਲੱਗਦੀ ਪਈ ਸੀ, ਸੋ ਇਹਨੂੰ ਮੈਂ ਇੱਕ ਕੰਟੇਨਰ ਵਿੱਚ ਅੱਧੀ ਨੂੰ ਕੱਢ ਲਿਆ ਤਾਂ ਜੋ ਮੈਨੂੰ ਫਰਿੱਜ ਵਿੱਚ ਰੱਖ ਦੇਵਾਂ। ਸੋ ਇਹ ਤੇ ਮੇਰੀ ਤਿਆਰੀ ਹੋ ਗਈ ਆ ਤੇ ਆਲੂ ਜਿਹੜੇ ਉਬਲ ਗਏ ਸੀਗੇ ਤੇ ਉਹ ਉਨੀ ਦੇਰ ਜਿਹੜਾ ਜਿੰਨੀ ਦੇਰ ਉਹਨੇ ਠੰਡੇ ਹੋਣਾ ਸੀ, ਉਨੀ ਦੇਰ ਅਸੀਂ ਚਲੇ ਗਏ ਕੇਕ ਲੈਣ ਵਾਸਤੇ। ਉੱਥੇ ਜਾ ਕੇ ਵੀ ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਸੀਗੀ ਕਿ ਕਿਹੜਾ ਕੇਕ ਜਿਹੜਾ ਲਈਏ, ਕਿਉਂਕਿ ਅਸੀਂ ਰਾਤੀ ਵੀ ਕੇਕ ਖਾਧਾ ਸੀ ਤੇ ਦੋ ਤਿੰਨ ਦਿਨ ਪਹਿਲਾਂ ਜਿਹੜੀ ਉਹ ਸਾਡੀ ਮੈਰਿਜ ਐਨੀਵਰਸਰੀ ਸੀਗੀ ਤੇ ਉਦੋਂ ਵੀ ਅਸੀਂ ਕੇਕ ਲਿਆ ਕੇ ਖਾਧਾ ਸੀਗਾ। ਸੋ ਕਈ ਵਾਰੀ ਨਾ ਕਨਫਿਊਜ਼ਨ ਜਿਹੀ ਹੋ ਜਾਂਦੀ ਆ ਕਿ ਸਾਹਮਣੇ ਬਹੁਤ ਸਾਰੇ ਕੇਕ ਸੀਗੇ, ਬਟ ਸਾਨੂੰ ਕੋਈ ਪਸੰਦ ਨਹੀਂ ਆਉਂਦਾ ਪਿਆ ਸੀਗਾ। ਫਿਰ ਫਾਈਨਲੀ ਅਸੀਂ ਜੋ ਸਾਨੂੰ ਚੰਗਾ ਲੱਗਾ ਅਸੀਂ ਫਿਰ ਲੈ ਲਿਆ। ਪਵਨ ਤੇ ਕਹਿੰਦਾ ਸੀਗਾ ਕਿ ਜਿਹੜਾ ਸਾਡੇ ਮੈਰਿਜ ਐਨੀਵਰਸਰੀ ਦੇ ਉੱਤੇ ਕੇਕ ਲਿਆਂਦਾ ਉਹੀ ਕੇਕ ਲੈਣਾ ਆ, ਬਟ ਮੈਂ ਕਿਹਾ ਕਿ ਥੋੜਾ ਜਿਹਾ ਵੱਖਰਾ ਜਿਹਾ ਵੀ ਟੇਸਟ ਕਰਕੇ ਵੇਖ ਲੈਣਾ ਚਾਹੀਦਾ ਆ। ਫਿਰ ਅਸੀਂ ਆਏ ਘਰ ਤੇ ਘਰ ਆ ਕੇ ਜਿਹੜੇ ਮੈਂ ਆਲੂ ਜਿਹੜੇ ਟਿੱਕੀਆਂ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਆਲੂ ਠੰਡੇ ਹੋ ਗਏ ਸੀਗੇ। ਆਲੂਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਆ। ਫਿਰ ਇਹਦੇ ਵਿੱਚ ਮੈਂ ਪਾ ਦਿੱਤੀ ਆ ਸੁੱਕੀ ਹੋਈ ਮੇਥੀ। ਵੈਸੇ ਫਰੈਸ਼ ਮੇਥੀ ਜਿਹੜੀ ਪਾਈ ਦੀ, ਤਾਜ਼ੀ ਮੇਥੀ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਆ, ਬਟ ਮੇਰੇ ਕੋਲ ਨਹੀਂ ਸੀਗੀ, ਮੇਰੇ ਕੋਲ ਕਸੂਰੀ ਮੇਥੀ ਸੀ, ਮੈਂ ਉਹੀ ਪਾ ਦਿੱਤੀ। ਨਮਕ ਪਾ ਦਿੱਤਾ, ਗਰਮ ਮਸਾਲਾ ਪਾ ਦਿੱਤਾ, ਅੰਬਚੂਰ ਪਾਊਡਰ ਪਾ ਦਿੱਤਾ, ਨਾਲ ਹੀ ਪਾ ਦਿੱਤਾ ਜੀਰੇ ਦਾ, ਮਤਲਬ ਕਿ ਭੁੰਨੇ ਹੋਏ ਜੀਰੇ ਦਾ ਪਾਊਡਰ, ਲਾਲ ਮਿਰਚ ਲਈ ਬਹੁਤ ਹੀ ਟੇਸਟੀ ਬਣੂਗੀ। ਅਗਰ ਤੁਸੀਂ ਚਾਹੁੰਦੇ ਹੋ ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋ, ਵੈਜੀਟੇਬਲਸ ਵੀ ਪਾ ਸਕਦੇ ਹੋ। ਹੁਣ ਮੈਂ ਲਈ ਆ ਬ੍ਰੈਡ ਤੇ ਬ੍ਰੈਡ ਦੇ ਵਿੱਚ ਮੈਂ ਗੋਲ ਗੋਲ ਜਿਹੜੀ ਇਹ ਸ਼ੇਪ ਆ ਉਹ ਕੱਢ ਲੈਣੀ ਆ। ਮਤਲਬ ਕਿ ਕਿਸੇ ਗਲਾਸ ਦੇ ਨਾਲ ਮੈਂ ਇਹਨਾਂ ਨੂੰ ਕੱਟ ਲਿਆ ਸੀਗਾ, ਕਿਸੇ ਵੀ ਚੀਜ਼ ਨਾਲ ਅਸੀਂ ਕੱਟ ਸਕਦੇ ਆ। ਤੇ ਜਿਹੜੇ ਸਾਈਡ ਦੇ ਉੱਤੇ ਇਹਦੇ ਆ ਸਾਈਡਸ ਬਚੀਆਂ ਨਾ, ਇਹਨਾਂ ਨੂੰ ਮੈਂ ਜਿਹੜਾ ਫਿਰ ਬ੍ਰੈਡ ਕ੍ਰਮਸ ਬਣਾ ਕੇ ਰੱਖ ਲੈਂਦੀ ਹੁੰਨੀ ਆ। ਤੇ ਸਾਰਿਆਂ ਜਿਹੜੀਆਂ ਬ੍ਰੈਡ ਆ ਉਹਨਾਂ ਦੇ ਮੈਂ ਪੀਸ ਕਰ ਲਏ ਸੀਗੇ, ਗੋਲ ਗੋਲ ਪੀਸ ਕੱਢ ਲਏ ਸੀਗੇ। ਫਿਰ ਮੈਂ ਇੱਕ ਡੋਂਗੇ ਵਿੱਚ ਲਿਆ ਪਾਣੀ, ਉਹਦੇ ਵਿੱਚ ਥੋੜਾ ਜਿਹਾ ਦੁੱਧ ਮਿਕਸ ਕਰ ਦਿੱਤਾ, ਅੱਧਾ ਪਾਣੀ ਤੇ ਅੱਧਾ ਦੁੱਧ। ਤੇ ਇੱਕ ਜਿਹੜੀ ਆ ਬ੍ਰੈਡ ਦਾ ਪੀਸ ਆ ਉਹਨੂੰ ਥੋੜੀ ਦੇਰ ਲਈ ਬਸ ਡਿਪ ਹੀ ਕਰਨਾ ਆ, ਭਿਉਂ ਕੇ ਨਹੀਂ ਰੱਖਣਾ। ਡਿਪ ਕਰਕੇ ਉਸੇ ਵੇਲੇ ਕੱਢ ਕੇ ਨਿਚੋੜ ਕੇ ਉਹਦੇ ਉੱਤੇ ਲਾ ਦਿੱ ਉਹਦੇ ਵਿੱਚ ਰੱਖ ਦਿੱਤੇ ਆਲੂ। ਤੇ ਦੂਸਰਾ ਪੀਸ ਵੀ ਲਿਆ, ਉਹਨੂੰ ਵੀ ਉਸੇ ਵੇਲੇ ਡਿਪ ਕਰਕੇ ਕੱਢ ਕੇ ਤੇ ਇਹਦੀਆਂ ਜਿਹੜੀਆਂ ਗੋਲ ਗੋਲ ਟਿੱਕੀਆਂ ਜਿਹੜੀਆਂ ਬਣਾ ਲਈਆਂ। ਬ੍ਰੈਡ ਟਿੱਕੀ ਅਸੀਂ ਕਹਿ ਸਕਦੇ ਹਾਂ। ਵੈਸੇ ਜਿਹੜੇ ਬ੍ਰੈਡ ਪੋਟੈਟੋ ਜਿਹੜੇ ਪੋਟੈਟੋ ਰੋਲ ਹੁੰਦੇ ਨਾ, ਬ੍ਰੈਡ ਪੋਟੈਟੋ ਰੋਲ, ਉਹ ਵੀ ਇਸ ਤਰ੍ਹਾਂ ਦੇ ਹੁੰਦੇ ਆ, ਬਟ ਫਿਰ ਵੀ ਇਹਦਾ ਜਿਹੜਾ ਥੋੜਾ ਜਿਹਾ ਡਿਫਰੈਂਟ ਹੁੰਦਾ ਆ। ਇਹ ਜਿਹੜੀ ਟਿੱਕੀ ਹੈ ਨਾ ਥੋੜੀ ਡਿਫਰੈਂਟ ਹੁੰਦੀ ਆ। ਉੱਦਾਂ ਅਸੀਂ ਟਿੱਕੀ ਬਣਾਉਂਦੇ ਆ, ਉਹਦੇ ਵਿੱਚ ਅਰਾਰੋਟ ਪਾਉਂਦੇ ਆ, ਬ੍ਰੈਡ ਕ੍ਰਮਸ ਪਾਉਂਦੇ ਆ, ਉਹਨੂੰ ਤਵੇ ਤੇ ਬਣਾਉਂਦੇ ਆ, ਟਾਈਮ ਲੱਗਦਾ ਆ, ਬਟ ਇਹ ਬਹੁਤ ਹੀ ਈਜ਼ੀ ਆ ਤੇ ਬਹੁਤ ਹੀ ਜਲਦੀ ਬਣ ਜਾਂਦੀ ਆ। ਇਹਨੂੰ ਅਸੀਂ ਤਵੇ ਤੇ ਨਹੀਂ ਤਲਣਾ। ਮੈਂ ਫਟਾਫਟ ਜਿਹੜੀਆਂ ਉਹ ਸਾਰੀਆਂ ਟਿੱਕੀਆਂ ਜਿਹੜੀਆਂ ਬਣਾ ਲਈਆਂ ਸੀ, ਉਧਰੋਂ ਸਾਡੇ ਗੈਸਟ ਵੀ ਆ ਗਏ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ।
ਆ ਕੇ ਰੱਖਿਆ ਹੈ।
ਸੋ ਇੱਧਰ ਮੈਂ ਸਾਰੀਆਂ ਟਿੱਕੀਆਂ ਜਿਹੜੀਆਂ ਉਹਨਾਂ ਦੇ ਵਿੱਚ ਮਤਲਬ ਕਿ ਤਿਆਰ ਕਰ ਲਈਆਂ, ਬ੍ਰੈਡ ਵਿੱਚ ਆਲੂ ਭਰ ਕੇ ਰੱਖ ਲਏ ਸੀਗੇ। ਹੁਣ ਮੈਂ ਇਹਨਾਂ ਨੂੰ ਕਰਾਂਗੀ ਫਰਾਈ ਤੇ ਮੈਂ ਇਹਨਾਂ ਨੂੰ ਜਿਹੜਾ ਆ ਖੁੱਲੇ ਤੇਲ ਵਿੱਚ ਫਰਾਈ ਕੀਤਾ। ਬਹੁਤ ਹੀ ਜਲਦੀ ਇਹ ਫਰਾਈ ਹੋ ਜਾਂਦੀਆਂ, ਤੇਜ਼ ਸੇਕ ਤੇ ਨਹੀਂ ਫਰਾਈ ਕਰਨੀਆਂ, ਲੋ ਟੂ ਮੀਡੀਅਮ ਹੀਟ ਤੇ ਹੀ ਜਿਹੜੀ ਆ ਫਰਾਈ ਕਰਨੀਆਂ ਆ। ਮੈਨੂੰ ਜਦੋਂ ਜ਼ਿਆਦੀਆਂ ਟਿੱਕੀਆਂ ਬਣਾਉਣੀਆਂ ਹੋਣ ਨਾ ਤੇ ਫਿਰ ਮੈਨੂੰ ਇਹੀ ਤਰੀਕਾ ਜਿਹੜਾ ਉਹ ਵਧੀਆ ਲੱਗਦਾ ਆ। ਤੇ ਮਤਲਬ ਕਿ ਇਹਨਾਂ ਨੂੰ ਤਲਣ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਨਾ ਹੀ ਇਹਨਾਂ ਵਿੱਚ ਅਰਾਰੋਟ ਪਾਉਣ ਦੀ ਲੋੜ ਪੈਂਦੀ ਆ। ਇਸੇ ਕਰਕੇ ਮੈਨੂੰ ਇਹ ਥੋੜੀਆਂ ਈਜ਼ੀ ਲੱਗਦੀਆਂ, ਨਾ ਤੇ ਬ੍ਰੈਡ ਕ੍ਰਮ ਬਣਾ ਕੇ ਵਿੱਚ ਪਾਉਣ ਦੀ ਲੋੜ ਪੈਂਦੀ ਆ। ਅਗਰ ਤੁਸੀਂ ਚਾਹੋ ਤੇ ਟਿੱਕੀਆਂ ਦੇ ਉੱਤੇ ਬ੍ਰੈਡ ਕ੍ਰਮ ਜਿਹੜੇ ਲਗਾ ਸਕਦੇ ਹੋ।
ਕੇਕ ਕੱਟਿਆ ਕਰੋ।
ਕੱਟ ਕੇ ਵਾਪਸ ਕਰਾਂਗੇ।
ਆਈ ਦਾਦੀ ਕਾਇਮ ਕਰਨੀ, ਕੇਕ ਕੱਟੀ ਜਾਓ।
ਕੱਟੋ ਕੱਟੋ।
ਅਭੀ ਨੂੰ ਉਹ ਉਹ ਤੇ ਜਗਾਈ ਨਹੀਂ, ਕੈਂਡਲ ਨਹੀਂ ਜਗਾਉਣੀ।
ਨਹੀਂ
ਨਹੀਂ, ਸ਼ਾਮ ਨਹੀਂ ਗਈ।
Day to you, happy birthday to you.
ਚਮਚਾ ਦੇ ਦੇ, ਚਮਚੇ ਨਾਲ ਖਵਾ ਦਿੰਦੇ ਆ।
ਪਲੇਟ ਦੇ ਪਲੇਟ।
ਤੁਸੀਂ ਅੱਗੋਂ ਪਿੱਛੇ।
ਨਹੀਂ, ਆਹ ਤੂੰ ਥੋੜਾ ਗਾਣਾ ਨਹੀਂ ਪਾਉਣਾ।
ਮੂੰਹ ਲਪੇੜੀ ਜਾਂਦਾ ਵਾ। ਮਾਸਾ ਕਿਤੇ ਖਾ ਲਾ।
ਇੰਨਾ ਖਾ ਲੈ, ਥੋੜਾ ਖਾ।
ਕਾਲਾ ਕਰੀਮ ਹੀ ਆ ਮੇਰੇ ਕੋਲ ਲੈ ਲਾ। ਚੱਲ ਲੈ।
ਆ ਸੁਨੀਲ ਤੂੰ ਵੀ ਆ ਜਾ।
ਚੱਲ ਸਭ ਤੂੰ ਵੀ ਲੈ ਲੈ ਜਾ ਕੇ ਡੈਡੀ ਕੋ।
ਆ ਜਾ, ਆ ਜਾ, ਆ ਜਾ, ਆ ਜਾ।
ਇੱਧਰ ਦੇਖੋ ਪਾਪਾ ਜੀ।
ਖਾਂਦੇ ਅੱਜ
ਪਾਪਾ ਇੱਧਰ ਦੇਖਿਓ, ਮੰਮਾ ਇੱਧਰ ਦੇਖਿਓ।
ਸੁੱਤੀ ਹੋਈ ਹੈ ਨਾ।
ਕੌਣ?
ਚਲੋ ਚਲੋ, ਹੁਣ ਮੰਮਾ ਤੁਸੀਂ ਇੱਧਰ ਦੇਖੋ ਹੁਣ।
ਚੜਿਆ ਵਾ।
ਤੁਸੀਂ ਚੱਲ ਜਾਓ ਪਹਿਲਾਂ, ਤੁਹਾਡਾ ਲਪੇਟ ਦਿੰਦੇ ਆ।
ਫੋਟੋ ਖਿੱਚਣ ਦੇਣਾ ਇਦਾਂ ਦੇ ਨਾਲ। ਮੂੰਹ ਅੱਡਾ ਲਗਾ ਚਮਚਾ ਉਧਰ।
ਇੱਧਰ।
ਮੂੰਹ ਤੇ ਲਾ ਦਿਓ ਨਾਲ।
ਮੈਨੂੰ ਦਿਸਦਾ ਹੀ ਨਹੀਂ ਇੱਥੇ ਤਾਂ, ਬਿਲਕੁਲ ਨਹੀਂ ਦਿਸਦਾ।
ਆ ਤੂੰ ਗੱਲ ਕਰ ਆਪਣਾ।
ਇੱਥੇ ਦਿਸਦਾ।
ਪਾਣੀ ਪਾ ਕੇ ਬਾਹਰ ਗਲਾਸਾਂ ਵਿੱਚ।
ਮੈਂ ਕਿਹਾ ਕੁਰਸੀ ਤੇ ਬਹਿ ਕੇ ਭਾਬੀ ਪਾ ਲੂ, ਤੁਸੀਂ ਡੈਡੀ ਲਾ ਕੇ ਚੱਲੇ।
ਇੱਧਰ
ਲੈ ਇਕੱਠੇ ਚਮਚੇ ਫੜੋ।
ਹਲ ਇੱਧਰ ਵੇਖੋ।
ਟਿੱਕੀਆਂ ਪਾ ਦਿੰਦੇ ਆ ਭਾਂਡੇ।
ਸਵਾਦ ਹੀ ਨਹੀਂ ਆਉਣਾ ਕੇਕ।
ਕਿਉਂ ਨਹੀਂ ਹੋਣਾ?
ਉੱਥੋਂ ਦੂਜੀਆਂ ਲੈ ਆਵਾਂ ਪਲੇਟ।
ਨਾ ਨਾ।
ਫੜ ਫੜ ਫੜ।
ਲਵਾਲਾ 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 ਨਾ।
Happy birthday.
ਹਾਂ, ਲਵਾਲਾ ਮਾੜਾ ਮਾੜਾ, ਕੋਈ ਗੱਲ ਨਹੀਂ।
ਦੋ ਉਂਗਲਾਂ ਹੀ ਲਾਈ, ਇੱਕ ਉੱਧਰ ਇੱਕ ਉੱਧਰ।
ਇਹਨਾਂ ਨੇ ਬੜੀ ਇੱਕ ਕੇਕ ਵੱਖਰਾ ਲੈ ਕੇ ਢਾਈ ਸੌ ਵਾਲਾ, ਮੂੰਹ ਤੇ ਛਾਪਣਾ ਵੇਖਿਓ।
ਓ ਵਾਹ।
ਬਸ।
ਦੋ ਉਂਗਲਾਂ ਲੱਗੀਆਂ।
ਕੋਈ ਨਾ, ਮੇਰਾ ਵੀ
ਟੀ ਜੜ ਗੰਦੀ।
ਇੱਧਰ ਵੇਖ, ਕੁਛ ਨਹੀਂ ਦਾਵੇ।
ਕਾਕਾ ਆਪਾਂ ਦੋਵੇਂ ਖਿਚਾਨੇ।
ਸੋ ਕੇਕ ਜਿਹੜਾ ਉਹ ਸਾਰਿਆਂ ਨੂੰ ਸਰਵ ਕਰ ਦਿੱਤਾ ਸੀਗਾ ਤੇ ਇਹ ਸੀਗਾ ਸਾਡੀ ਅੱਜ ਦੀ ਟਿੱਕੀ ਦਾ ਸਾਰਾ ਸਮਾਨ, ਦਹੀਂ, ਗ੍ਰੀਨ ਚਟਨੀ, ਇਮਲੀ ਦੀ ਖੱਟੀ ਮਿੱਠੀ ਚਟਨੀ, ਨਾਲ ਸੈਲਡ ਤੇ ਨਾਲ ਟਿੱਕੀਆਂ। ਸੋ ਸਾਰੀ ਜਿਹੜੀ ਤਿਆਰੀ ਹੋ ਗਈ ਤੇ ਫਿਰ ਮੈਂ ਸਰਵ ਕਰ ਦਿੱਤੀਆਂ। ਇਸ ਟਿੱਕੀ ਨੂੰ ਜਿਹੜਾ ਹੈ ਉਹ ਬ੍ਰੈਡ ਪੈਟੀਜ਼ ਵੀ ਬੋਲਦੇ ਆ ਤੇ ਮੈਨੂੰ ਇਹ ਸਭ ਤੋਂ ਈਜ਼ੀ ਲੱਗਦੀ ਆ। ਜਦੋਂ ਮੇਰੇ ਕੋਲ ਟਾਈਮ ਨਾ ਹੋਵੇ ਤੇ ਫਿਰ ਮੈਂ ਇਹ ਵਾਲੀ ਟਿੱਕੀ ਹੀ ਬਣਾਉਂਦੀ ਆ, ਬਹੁਤ ਟੇਸਟੀ ਬਣਦੀ ਆ। ਸੋ ਇਹ ਸੀਗਾ ਮੇਰਾ ਅੱਜ ਦਾ ਵਲੌਗ। I hope ਕਿ ਤੁਸੀਂ ਜਿਹੜਾ ਇਹਨੂੰ ਪਸੰਦ ਕੀਤਾ ਹੋਊਗਾ। ਜੇ ਪਸੰਦ ਕੀਤਾ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।